ਸੋ ਹਲਕਾ ਇੰਚਾਰਜ ਇਸ ਵੇਲੇ ਸ਼ਮਸ਼ੇਰ ਸਿੰਘ, ਜਿੱਥੇ ਵੱਖੋ ਵੱਖ ਰਾਜਨੀਤਿਕ ਪਾਰਟੀਆਂ ਦੇ ਨਾਲ ਸੰਬੰਧਿਤ ਲੋਕ ਹੋਣ, ਚਾਹੇ ਸਮਾਜ ਸੇਵੀ ਹੋਣ, ਇੱਥੇ ਲੋਕਾਂ ਦਾ ਹਾਲ ਜਾਣਨ ਵਾਸਤੇ ਜਿਹੜੀ ਆ ਮੌਕੇ ਦੀ ਸਥਿਤੀ ਦੇਖਣ ਵਾਸਤੇ ਜਿਹੜੇ ਪੁੱਜੇ ਹੋਏ ਨੇ। ਉੱਥੇ ਹੀ ਹਲਕਾ ਇੰਚਾਰਜ ਨੇ ਜੋ ਸ਼ਮਸ਼ੇਰ ਸਿੰਘ, ਉਹ ਵੀ ਪੁੱਜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸ਼ਮਸ਼ੇਰ ਜੀ, ਕੁਦਰਤੀ ਆਫਤਾਂ ਦੇ ਅੱਗੇ ਮੰਨਦੇ ਆ ਕਿ ਸਰਕਾਰਾਂ ਦਾ ਕੋਈ ਵਾਹ ਪੇਸ਼ ਨਹੀਂ ਹੁੰਦੀ। ਇਹ ਜਦੋਂ ਹਾਲਾਤ ਬਣ ਜਾਂਦੇ ਨੇ, ਸਿਸਟਮ ਵੀ ਸਾਰੇ ਫੇਲ ਹੋ ਜਾਂਦੇ ਨੇ, ਸਰਕਾਰਾਂ ਵੀ। ਇਹਦੇ ਬਾਵਜੂਦ ਵੀ ਵਿਰੋਧ ਹਲਕੇ ਦੇ ਅੰਦਰੋਂ ਬੀਤੀ ਦਿਨ ਚੋਂ ਬੜਾ ਸਾਹਮਣੇ ਆ ਰਿਹਾ ਤੁਹਾਡਾ। ਇਹ ਲੋਕਾਂ ਦੀ ਹਾਂਜੀ।
ਜਿਹੜੇ ਹੈ, ਜਿਹੜੇ ਕਿਸਾਨ ਯੂਨੀਅਨ ਵਾਲੇ ਨੇ, ਜਿਹੜੇ ਬੀਜੇਪੀ ਵਾਲੇ ਨੇ, ਉਹਨਾਂ ਨੂੰ ਵਿਰੋਧ ਕਰਨ ਤੋਂ ਇਲਾਵਾ ਕੀ? ਅੱਜ ਲੋਕਾਂ ਦਾ ਸਾਥ ਦੇਣ ਦਾ ਸਮਾਂ ਹੈ। ਲੋਕਾਂ ਦਾ ਸਾਥ ਦੇਣਾ ਚਾਹੀਦਾ ਸਾਨੂੰ, ਲੋਕਾਂ ਨੂੰ ਸਾਨੂੰ ਕੰਮ ਆਉਣਾ ਚਾਹੀਦਾ ਲੋਕਾਂ ਦੇ। ਲੋਕਾਂ ਦੇ ਕੰਮ ਆਉਣ ਦੀ ਬਜਾਏ ਲੋਕ ਪੋਲੀਟੀਕਲ ਜਿਹੜੀ ਰੰਜਿਸ਼ ਹੈ ਉਹ ਲੈਣ ਡੇ ਨੇ। ਮੈਂ ਸਮਝਦਾ ਕਿ ਇਸ ਤੋਂ ਵੱਡੀ ਬੇਵਕੂਫੀ ਵਾਲੀ ਕੋਈ ਗੱਲ ਨਹੀਂ ਹੁੰਦੀ ਕਿ ਜਦੋਂ ਕਿ ਇਹਨਾਂ ਦਾ ਲੋਕਾਂ ਦੇ ਆਫਤ ਪਈ ਹੈ। ਅਸੀਂ ਸਾਰਾ ਦਿਨ ਲੋਕਾਂ ਦੇ ਵਿੱਚ, ਹੁਣ ਵੀ ਅਸੀਂ ਕਠਿਆਲੀ ਪਿੰਡ ਦੇ ਵਿੱਚ ਅਸੀਂ 5-5, 6-6 ਫੁੱਟ ਵਿੱਚ ਪਾਣੀ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਇਹਨੂੰ ਰਾਹਤ ਦੇ ਕੇ ਆਏ ਹਾਂ। ਔਰ ਲੋਕਾਂ ਨੂੰ ਸਿਰਫ ਆਪਣੀ ਰੋਟੀ ਸੇਕਣ ਦੀ ਪਈ ਹੈ, ਬੀਜੇਪੀ ਰੋਟੀ ਸੇਕ ਰਹੀ ਹੈ ਔਰ ਕਿਸਾਨ ਵੀ ਆਪਣੀ ਰੋਟੀਆਂ ਸੇਕ ਰਹੇ ਨੇ।
ਲੀਡਰਸ਼ਿਪ ਹੋਰ ਵੀ ਹਲਕੇ 'ਚ ਬੜੀ ਘੁੰਮਦੀ ਆ, ਫਿਰ ਤੁਹਾਡਾ ਹੀ ਵਿਰੋਧ ਕਿਉਂ ਕਰਦੇ ਨੇ? ਕੀ ਮਾਨਸਿਕਤਾ ਲੋਕਾਂ ਦੀ?
ਇਹ ਤਾਂ ਫਿਰ ਉਹਨਾਂ ਨੂੰ ਪੁੱਛੋ ਜੀ ਜਾ ਕੇ। ਫਿਰ ਅਸੀਂ ਤੇ ਕੰਮ ਕਰਨ ਡਏ ਆ ਪਬਲਿਕ ਦਾ। ਅਸੀਂ ਤਾਂ ਹੁਣ ਵੀ ਲੋਕਾਂ ਦੇ ਨਹੀਂ, ਸਵੇਰ ਦੇ 7 ਵਜੇ ਦੇ ਆਏ ਦੇ ਆ ਤੇ ਲੋਕਾਂ ਦੇ ਵਿੱਚ।
ਕਿਹੜੇ ਕਿਹੜੇ ਪਿੰਡਾਂ 'ਚ ਜਾ ਰਹੇ ਸੀ?
ਅਸੀਂ ਕਠਿਆਲੀ, ਨੀਵਾਂ ਧਕਾਲਾ, ਸੁਲਤਾਨੀ, ਸਾਰੇ ਪਿੰਡਾਂ ਵਿੱਚ ਜਾ ਕੇ ਆਏ ਹਾਂ।
ਕੀ ਹਾਲੋ ਹਾਲਾਤ ਨੇ ਜਨਤਾ ਦੇ?
ਪਾਣੀ ਹੈਗਾ ਲੋਕਾਂ ਦਾ, ਪਾਣੀ ਹੈਗਾ। ਹੁਣ ਤੇ ਇਹ ਕੁਦਰਤੀ ਆਫਤ ਹੈ ਇਹ ਤਾਂ ਹੁਣ।
ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੀ ਉਪਰਾਲੇ ਨੇ?
ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਚੌਪਰ ਵੀ ਲੱਗਿਆ ਹੋਇਆ, ਐਨਡੀਆਰਐਫ ਦੀ ਟੀਮਾਂ ਵੀ ਲੱਗੀਆਂ ਹੋਈਆਂ ਔਰ ਸਾਰੀਆਂ ਮਤਲਬ ਕਿ ਰਾਹਤ ਦੇ ਰਹੀਆਂ ਨੇ, ਲੋਕਾਂ ਨੂੰ ਵੀ ਰੈਸਕਿਊ ਕਰ ਰਹੀਆਂ ਨੇ, ਬਿਲਕੁਲ ਕਰ ਰਹੀਆਂ ਨੇ।
ਜਿਵੇਂ ਹਰ ਸਾਲ ਹੀ ਇਹ ਸਥਿਤੀ ਬਣਦੀ ਆ ਸ਼ਮਸ਼ੇਰ ਜੀ, ਤੇ ਜਿਹੜੀ ਧੁੱਸੀ ਬੰਨ੍ਹ ਨੇ ਇਹਨਾਂ ਨੂੰ ਪੱਕੇ ਕਰਨ ਦੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਸਰਕਾਰਾਂ ਦੀ ਬਣਦੀ ਆ ਕਿ ਅਜਿਹੇ ਹਾਲਾਤ ਹੀ ਨਾ ਬਣਨ।
ਬਿਲਕੁਲ ਅਸੀਂ 9 ਕਿਲੋਮੀਟਰ ਧੁੱਸੀ ਪੱਕੀ ਕੀਤੀ ਹੈ ਬਿਆਸ ਵਾਲੀ, ਔਰ ਉਹ ਤਾਂ ਲੋਕਾਂ ਦਾ ਬਚਾਅ ਹੋਇਆ, ਇਸ ਸਾਲ ਬਚਾਅ ਹੋਇਆ। ਔਰ ਇਹ ਵੀ ਲੋਕਾਂ ਨੂੰ, ਕਿਉਂਕਿ ਲੋਕਾਂ ਨੂੰ ਇਹ ਅਹਿਸਾਸ ਹੀ ਨਹੀਂ ਸੀ ਕਿ ਇੰਨਾ ਪਾਣੀ ਆ ਸਕਦਾ। ਬੜੇ ਵੱਡੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਇੰਨਾ ਵੱਡਾ ਪਾਣੀ ਜਿਹੜਾ ਉਹ ਹੋਇਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਧੁੱਸੀ ਹੈ ਵੀ ਪੱਕੀ ਕੀਤੀ ਜਾਵੇ।
ਸ਼ਮਸ਼ੇਰ ਜੀ, ਜਿਵੇਂ ਬੇਸ਼ੱਕ ਘਰ ਛੱਡਣੇ ਬੜੇ ਔਖੇ ਹੁੰਦੇ ਨੇ, ਪਰ ਜਿਵੇਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਅੱਜ ਤੋਂ 2 ਹਫ਼ਤੇ ਪਹਿਲਾਂ ਕੀਤੇ ਜਾ ਰਹੇ ਨੇ, ਜਦੋਂ ਦੇਸ਼ ਨੂੰ ਸੰਪਰਕ ਟੁੱਟਿਆ ਮਕੌੜੇ ਪਾਰਲੇ ਪਿੰਡਾਂ ਦਾ, ਤੇ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਇਹਨਾਂ ਤੇ ਸਖਤੀ ਵਰਤ ਕੇ ਪਹਿਲਾਂ ਹੀ ਇਹਨਾਂ ਨੂੰ ਬਾਹਰ ਲਿਆ
ਬਿਲਕੁਲ ਜੀ, ਬਿਲਕੁਲ, ਬਿਲਕੁਲ। ਬੜੇ ਸਾਰੇ ਮਹਿਕਮੇ ਲੱਗੇ ਹੋਏ ਨੇ ਔਰ ਸਾਰੇ ਮਹਿਕਮੇ ਨੇ ਕਿਹਾ ਕਿ ਪਹਿਲਾਂ ਪਹਿਲਾਂ ਘਰ ਬਾਹਰ ਨਿਕਲ ਜਾਓ, ਜਿਹੜੇ ਜਿਹੜੇ ਅਫੈਕਟਡ ਏਰੀਏ ਨੇ, ਲੇਕਿਨ ਮੋਹ ਹੁੰਦਾ ਘਰ ਦੇ ਨਾਲ, ਬੜੇ ਲੋਕਾਂ ਨੇ ਮਿਹਨਤ ਦੇ ਨਾਲ ਘਰ ਬਣਾਇਆ ਹੁੰਦਾ ਕਿਸੇ ਵੇਲੇ। ਇਸ ਕਰਕੇ ਥੋੜਾ ਲੋਕਾਂ ਨੂੰ ਘਰ ਛੱਡਣਾ ਵੀ ਔਖਾ ਮਹਿਸੂਸ ਹੋਇਆ, ਪਰ ਇੰਨਾ ਨਹੀਂ ਸੀ ਪਤਾ ਕਿ ਪਾਣੀ ਇਸ ਲੈਵਲ ਤੇ ਆ ਜਾਣਾ, ਇਸ ਲੈਵਲ ਤੇ ਆ ਜਾਣਾ। ਸੋ ਫਿਰ ਵੀ ਇਲਾਕੇ ਦੇ ਲੋਕ ਬਹੁਤ ਦਲੇਰ ਨੇ। ਬੰਦੇ ਸਾਡੇ ਸਾਰੇ ਇਸ ਏਰੀਏ ਦੇ ਇਸ ਸਥਿਤੀ ਨੂੰ ਵੀ ਝੱਲਣ ਦੇ ਕਾਬਲ ਨੇ ਔਰ ਝੱਲ ਵੀ ਰਹੇ ਨੇ। ਬਾਕੀ ਆਫਤ ਤੇ ਚਲੋ ਇੱਕ ਦੋ ਦਿਨ ਚ ਖਤਮ ਹੋ ਹੀ ਜਾਏਗੀ।
ਸੋ ਇਸ ਔਖੀ ਘੜੀ ਦੇ ਵਿੱਚ ਜਿਵੇਂ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਉਹ ਲੋਕਾਂ ਦੇ ਵਿੱਚ ਜਿੱਥੇ ਵਿਚਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਉਹਨਾਂ ਦਾ ਕਹਿਣਾ ਕਿ ਜਿਹੜੇ ਆ ਸੁਪਨਿਆਂ ਦਾ ਆਸ਼ਿਆਨਾ ਹੁੰਦਾ ਇੱਕ ਹਰ ਵਿਅਕਤੀ ਦਾ ਘਰ ਦਾ, ਤੇ ਘਰ ਛੱਡਣਾ ਜਿਹੜਾ ਵਾ ਬੜਾ ਔਖਾ ਹੁੰਦਾ। ਉੱਥੇ ਹੀ ਜੇਕਰ ਉਹਨਾਂ ਨਾਲ ਉਹਨਾਂ ਦੇ ਬੀਤੇ ਦਿਨ ਤੋਂ ਜੋ ਲਗਾਤਾਰ ਵਿਰੋਧ ਹੋ ਰਿਹਾ ਹਲਕੇ ਦੇ ਵਿੱਚ, ਨਾਅਰੇਬਾਜ਼ੀ ਵੱਖੋ ਵੱਖ ਜਿਹੜੇ ਅੱਡਿਆਂ ਦੇ ਉੱਤੇ ਉਹਨਾਂ ਦੇ ਖਿਲਾਫ ਜਿਹੜੀ ਸਾਹਮਣੇ ਆ ਰਹੀ ਸੀ, ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਅਜਿਹੀ ਔਖੀ ਘੜੀ ਦੇ ਵਿੱਚ ਵਿਰੋਧ ਕਰਨ ਦੀ ਬਜਾਏ ਜਾਂ ਨਾਅਰੇਬਾਜ਼ੀ ਕਰਨ ਦੀ ਬਜਾਏ ਜਿਹੜੇ ਲੋਕਾਂ ਦੀ ਜਿਹੜੀ ਅਜਿਹੀ ਮਾਨਸਿਕਤਾ ਜਿਹੜੀ ਨਹੀਂ ਹੋਣੀ ਚਾਹੀਦੀ, ਸਗੋਂ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨ ਦੀ ਬਜਾਏ ਜਿਹੜਾ ਵਾ ਇਹ ਸਹਿਯੋਗ ਦੇਣਾ ਚਾਹੀਦਾ ਪ੍ਰਸ਼ਾਸਨ ਦਾ, ਲੀਡਰਸ਼ਿਪ ਦਾ ਜਿਹੜਾ ਵਾ ਜਾਂ ਸੱਤਾਧਾਰੀ ਸਰਕਾਰ ਦਾ ਜਿਹੜਾ ਵਾ ਇਹ ਸਹਿਯੋਗ ਦੇਣਾ ਬਣਦਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।